ਸਟਾਰਟ ਕਿਉਂ ਕਾਲੀ ਕਰਦੇ ਹੋ ਯਾਰ ਕਾਰਪੋਰੇਸ਼ਨ ਵਾਲੇ ਤੁਸੀਂ ਸਰੂ ਦੇਖ ਮੈਨੂੰ ਵੀ ਪਤਾ ਹੈ ਸਿਸਟਮ ਕੀ ਹੈ ਤੇ ਤੁਸੀਂ ਨਾ ਮੈਂ ਚੌਲਾ ਵੀ ਤੁਸੀਂ ਨਾ ਉੱਠੀਂ ਵੀ ਲਾਈਟ ਚ ਨਾਓ ਕਿਉਂਕਿ ਮੈਨੂੰ ਨਹੀਂ ਮੈਂ ਕਿਸੇ এমਪਲੋਈ ਨੂੰ ਲਾਇਲ ਕਾਰਪੋਰੇਸ਼ਨ ਲਾਈਵ ਚ ਨਹੀਂ ਕਰਨਾ ਅਸੀਂ ਲਾਈਵ ਹੋਣ ਲੱਗੇ ਆਂ ਪਰ ਬੇਨਤੀ ਹੈ ਮੇਰੀ ਬੜੀ ਬੇਨਤੀ ਹੈ ਸਰ ਮੇਰੀ ਬੇਨਤੀ ਹੈ ਆਲरेडी ਹੈਗੀ ਹੈ ਅੱਜ ਮੈਂ ਅਖਬਾਰ ਚ ਪੜ੍ਹਿਆ ਸੀ ਕਿ ਆ ਆਈ ਬਲਾਕ ਦੀਆਂ ਸੜਕਾਂ ਨੇ ਆਲरेडी ਸੜਕ ਬਣਾਈ ਆ ਇਹਦੀ ਥਿਕਨੈਸ ਦੇਖੋ ਆ ਹਲਾ ਦੇ ਵਿੱਚ ਆ ਰੋਡ ਬਣਦੀ ਹੈ ਇਹ ਸੜਕ ਮੈਂ ਅੱਗੇ ਵੀ ਲਾਈਵ ਹੋ ਕੇ ਫਿਰ ਚਾਰ ਪੰਜ ਦਿਨ ਪਹਿਲੇ ਕਿਹਾ ਸੀਗਾ ਕਿ ਸੜਕਾਂ ਨਹੀਂ ਬਣਾਦੇ ਡਰਾਮੇਬਾਜੀ ਕਰਦੇ ਆ ਹੁਣ ਸਾਰੇ ਕਾਰਪੋਰੇਸ਼ਨ ਵਾਲੇ EMPLY ਮੇਰੇ ਕੋਲ ਸੀਗੇ ਐਸਡੀਓ ਸਾਹਿਬ ਵਗੈਰਾ ਸਾਰੇ ਭੱਜ ਗਏ ਜੋ ਮੈਨੂੰ ਪੁੱਛਿਆ ਕਿ ਆ ਸੜਕ ਕੋਈ ਜਿਹੜੀ ਬਣਾ ਰਹੀ ਹੈ ਦੀ ਕੀ ਵੈਲਿਊ ਹੈ ਤੇ ਕਾਤਾ ਖੜੂਗਾ ਮੇਰੇ ਹੱਥ ਤੇ ਨਿਸ਼ਾਨ ਵੀ ਨਹੀਂ ਲੱਗਿਆ ਧਿਆਨ ਨਾਲ thickness ਦੇਖੀ ਆਪਾਂ ਇਹਦੀ ਆ ਲੋ ਆ ਥੱਲੇ ਦੂਸਰੇ ਇਹਦੇ ਵਿੱਚ ਥੱਲੇ ਪੁਰਾਣੀ ਸੜਕ ਦੇਖ ਰਿਹਾ ਜਿਹੜੀ ਕਿ ਪੁਰਾਣੀ ਸੜਕ ਮੈਂ 5-10 ਦਿਨ ਪਹਿਲੇ ਆਇਆ ਸੀ ਤਾਂ ਬਿਲਕੁਲ ਠੀਕ ਸੜਕ ਸੀ ਅਜ ਕੋਈ ਪ੍ਰੋਬਲਮ ਨਹੀਂ ਸੀ ਆਹ ਸੜਕ ਇਹ ਡਰਾਮੇਬਾਜ਼ੀ ਹੋ ਰਹੀ ਹੈ ਸੜਕ ਦਾ ਤੇੜਾ ਬਣਾਉਣ ਦੀ ਕਾਰੀ ਹੈਗੀ ਹੈ ਔਰ ਇੱਚੀ ਨਹੀਂ ਇਹ ਪੂਰੇ ਲੁਧਿਆਣੇ ਵੈਸਟ ਵਿੱਚ 4 ਜ਼ੋਨਲ ਕਮਿਸ਼ਨ ਇੱਥੇ ਲਗਾਏ ਗਏ ਨੇ ਔਰ ਇਤੋਂ ਗੁਲਾਵਾ ਬਹੁਤ سارے ਹੋਰ ਆਫਸਰ ਜਿਹੜੇ ਆਈਐਸ ਆਈਪੀ ਪੀਸੇਸ ਆਫਸਰ ਆ ਲਗਾਏ ਗਏ ਕਿ ਡਵੈਲਪਮੈਂਟ ਕਰਨੀ ਹੈ ਸਾਰਾ ਪੰਜਾਬ ਦੇ ਵਿੱਚ ਸਾਰੇ ਇੱਕੋ ਜਗ੍ਹਾ ਜਿਹੜੀ ਹੈਗੀ ਡਵੈਲਪਮੈਂਟ ਦੇ ਨਿਸ਼ਾਨੀ ਕਰਾਇਆ ਕਿ ਜਾਨਾ ਵੈਸੇ ਡਵੈਲਪਮੈਂਟ ਕਰਦੇ ਆ। ਔਰ ਉਹ ਡਵੈਲਪਮੈਂਟ ਕੀ ਹੋ ਰਹੀ ਹੈ ਤੁਹਾਡੇ ਸਾਹਮਣੇ ਆਖੜਾ। ਜਿਹੜੀ ਅੱਜ ਹੀ ਕੰਪਲੀਟ ਹੋਈ ਹੈ, ਕੱਲ੍ਹ ਕੰਪਲੀਟ ਹੋਈ ਹੈ। ਅੱਜ ਹਾਲ ਦੇਖੋ। ਆਹ ਹਾ। ਸਾਰੀ ਪੱਟੀ ਜਾ ਰਹੀ ਹੈ। ਇਹ ਜਿਹੜੇ ਛੋਸ਼ੇबाजी ਆ ਸਾਡੇ ਐਮਐਲਏ ਦੇ ਕੈਂਡੀਡੇਟ ਸਾਹ ਪਰਵਾ ਰਹੇ ਆ ਔਰ ਪੰਜਾਬ ਸਰਕਾਰ ਦੀ ਕਾਰੀ ਹੈਗੀ ਹੈ। ਇਹ ਬਦਨੀਤੀ ਨਾਲ ਔਰ ਗੈਰ ਜ਼ਿੰਮੇਵਾਰانہ ਤਰੀਕੇ ਨਾਲ ਔਰ ਇਹਦੇ ਵਿੱਚ ਐਡਾ ਵੱਡਾ ਕਪੜਾ ਹੋ ਰਿਹਾ ਹੈ ਤੋੜਾ ਨਕਦਾ ਕਪੜਾ ਹੋ ਰਿਹਾ ਹੈ ਔਰ ਇਹਦੇ ਵਿੱਚ ਮੇਰੀ ਬੇਨਤੀ ਹੈ ਕਿ ਵਿਜੀਲੈਂਸ ਇਨਕੁਆਇਰੀ ਹੋਣੀ ਬਹੁਤ ਜ਼ਰੂਰੀ ਹੈ ਇੱਥੇ ਵਿਜੀਲੈਂਸ ਆਵੇ ਇੰਟਰਨਲ ਵਿਜੀਲੈਂਸ ਆਵੇ ਕਾਰਪੋਰੇਸ਼ਨ ਦੀ ਆਫਿਸ ਸੈੱਟ ਕਰੇ ਇਹਨੇ ਰੋਡਸ ਦੇ ਉੱਤੇ ਜਿਹੜੇ ਸਾਡੇ ਇਹਦੀਆਂ ਹੁੰਦੀਆਂ ਨੇ ਸਾਡੀਆਂ ਨਾਪਡੰਡ ਦੰਡ ਹੁੰਦੇ ਆ ਉਹ ਨਾਪਡੰਡ ਅਕੋਰਡਿੰਗ ਬੰਦੀ ਪਈ ਆ ਦੇਖੋ ਸਾਰੇ ਕਾਰਪੋਰੇਸ਼ਨ ਨੇ ਭਲਾਈ ਭੱਜ ਰਹੇ ਆ ਦੇਖੋ ਜਰਾ ਆ ਗੱਡੀਆਂ ਲੈ ਕੇ ਭੱਜ ਸਾਰੇ ਨਿਕਲ ਗਏ ਉਹ ਦੇਖੋ ਉਹ ਜੀਪਾਂ ਲੈ ਕੇ ਭੱਜ ਗਏ ਨੇ ਕਿਉਂਕਿ ਇਹਨਾਂ ਨੂੰ ਜਵਾਬ ਨਹੀਂ ਆਇਆ ਉਹ ਦੇਖ ਐਕਸੀਡੈਂਟ ਸਾਹਿਬ ਐਸਡੀਓ ਸਾਹਿਬ ਜਦੋਂ ਇਹਨਾਂ ਨੂੰ ਫੜਿਆ ਸੀ ਕਿ ਭਾਈ ਤੁਸੀਂ ਗਲਤ ਕੰਮ ਕਰ ਰਹੇ ਹੋ ਔਰ ਗਲਤ ਕੰਮ ਕਰਵਾ ਰਹੇ ਹੋ ਔਰ ਇੰਨੀ ਗੱਲ ਨਹੀਂ ਜਦੋਂ ਕੰਮ ਕਰਦਿਆਂ ਦਾ ਪਤਾ ਲੱਗਿਆ ਰੋਡ ਦਾ ਚੈੱਕ ਕਰਾਇਆ ਸੀ ਮੈਨੂੰ ਕੋਈ ਆਪਣਾ ਸਿਸਟਮ ਹੁੰਦਾ ਚੈੱਕ ਕਰਨ ਦਾ ਕਿ ਜਿਹੜਾ ਪ੍ਰੋਸੀਜਰ ਉਹ ਪ੍ਰੋਸੀਜਰ ਦਾ ਮੈਂ ਚੈੱਕ ਕਰਾਉ ਉਹ ਪ੍ਰੋਸੀਜਰ ਦਿਖਾਉਣ ਤੋਂ ਬਾਅਦ ਉਹ ਕਹਿੰਦੇ ਵੀ ਇੱਜਟਾ ਹਰੇ ਆ ਫੰਨਾ ਫੰਨਾ ਕਰਨਾ ਜਦ ਗਿਆ ਸਾਹਮਣੇ ਆ ਰੋਡ ਤੋਂ ਮਰੀਜ਼ ਕਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਆਹ ਜਿਹੜੇ ਕੰਮ ਕਰ ਰਹੇ ਆ ਇਹ ਤੇ ਇੱਕ ਵੱਡੇ ਕੰਮ ਨਹੀਂ ਹੈ ਸਕੈਂਡਲ ਹੈ ਬਹੁਤ ਵੱਡਾ ਸਕੈਂਡਲ ਹੈ ਔਰ ਸਿਰ ਇਲੈਕਸ਼ਨ ਕਰਕੇ ਸਕੈਂਡਲ ਜਿਹੜਾ ਹੈਗਾ ਵਾ